ਕੈਨੇਡਾ ਵਿੱਚ ਗੋਲੀਬਾਰੀ ਦੌਰਾਨ ਪੰਜਾਬ ਦੀ ਧੀ ਦੀ ਮੌਤ ਪਰਿਵਾਰ ਨੇ ਡੈੱਡ ਬੋਡੀ ਵਾਪਸੀ ਦੀ ਕੀਤੀ ਮੰਗ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਧੂੰਦਾ ਨਾਲ ਸੰਬੰਧਿਤ 21 ਸਾਲਾ ਹਾਰ ਸਿਮਰਤ ਕੌਰ ਰੰਧਾਵਾ ਦੀ ਕੈਨੇਡਾ ਵਿੱਚ ਗੋਲੀਬਾਰੀ ਦੌਰਾਨ ਮੌਤ ਹੋ ਗਈ ਪਰਿਵਾਰ ਨੇ ਦੱਸਿਆ ਕਿ ਸਿਮਰਤ ਕੌਰ ਲਗਭਗ 2 ਸਾਲ ਪਹਿਲਾਂ ਪੜ੍ਹਾਈ ਲਈ ਕੈਨੇਡਾ ਗਈ ਸੀ ਮੌਤ ਵਾਲੇ ਦਿਨ ਉਹ ਰਜਾਨਾ ਦੀ ਤਰ੍ਹਾਂ ਘਰੋਂ ਪੜਾਈ ਲਈ ਨਿਕਲੀ ਸੀ ਪ੍ਰਾਪਤ ਜਾਣਕਾਰੀ ਅਨੁਸਾਰ ਉਥੇ ਦੋ ਗੁੱਟਾਂ ਵਿੱਚ ਝਗੜਾ ਹੋ ਰਿਹਾ ਸੀ ਜਿਸ ਦੌਰਾਨ ਗੋਲੀਬਾਰੀ ਹੋਈ ਜਿਸ ਦੀ ਇੱਕ ਗੋਲੀ ਹਰ ਸਿਮਰਤ ਕੌਰ ਨੂੰ ਲੱਗੀ ਅਤੇ ਉਸ ਦੀ ਮੌਤ ਹੋ ਗਈ ਇਹ ਖਬਰ ਮਿਲਦਿਆਂ ਹੀ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਪਰਿਵਾਰਕ ਮੈਂਬਰਾਂ ਨੇ ਭਾਰਤ ਸਰਕਾਰ ਕੋਲੋਂ ਮੰਗ ਕੀਤੀ ਕਿ ਹਰ ਸਿਮਰਤ ਦੀ ਡੇਡ ਬੋਡੀ ਜਲਦੀ ਤੋਂ ਜਲਦੀ ਵਾਪਸ ਭਾਰਤ ਲਿਆਂਦੀ ਜਾਵੇ ਤਾਂ ਜੋ ਆਪਣੀ ਧੀ ਦਾ ਆਖਰੀ ਦਰਸ਼ਨ ਕਰ ਸਕਣ ਇਸ ਮੰਦਭਾਗੀ ਘਟਨਾ ਨਾਲ ਸਾਰੇ ਪਿੰਡਾਂ ਤੇ ਆਸ-ਪਾਸ ਦੇ ਇਲਾਕੇ ਵਿੱਚ ਸੋਗ ਦੀ ਲਹਿਰ ਛਾ ਗਈ ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਪੰਜਾਬ ਵਰਗੇ ਹਾਲਾਤ ਹੀ बन गए हैं ना बाहर ले देशां ਵਿੱਚ ਵੀ ਜਿੱਥੇ ਕਿਸੇ ਦੀ ਵੀ ਜ਼ਿੰਦਗੀ ਸੁਰੱਖਿਅਤ ਨਹੀਂ ਹੈ ਬਾਕੀ ਤੁਸੀਂ ਖੁਦ ਸੁਣੋ ਪਰਿਵਾਰਕ ਮੈਂਬਰਾਂ ਦਾ ਹੋਰ ਕੀ ਹੈ ਕਹਿਣਾ ਕੀ ਨਾਮ ਆਪਣਾ ਮੇਰਾ ਨਾਮ ਸੁਖਵਿੰਦਰ ਸਿੰਘ ਆਂ ਅਜ਼ਰਬੈਜਾਨ ਦਾ ਵਸਨੀਕ ਹੁੰਦਾ ਕੀ ਗੱਲ ਬਾਤ ਹੋਈ ਜਿਹੜੀ ਬੜੀ ਡੋਰੀ ਅਫਾਰ ਕਹਿੰਦੇ ਕਿ ਕੋਲੀ ਮਾਰ ਕੇ ਕੱਟ ਦਿੱਤਾ ਗਿਆ ਉਹ ਪੜਨ ਵਾਸਤੇ ਗਈ ਸੀ ਸਾਨੂੰ ਸਾਡੀ ਰਿਸ਼ਤੇਦਾਰੀ ਤੋਂ ਪਤਾ ਲੱਗਿਆ ਵੀ ਮਨੇ ਕੱਲ ਕੋਈ 2:30 ਵਜੇ ਪਤਾ ਲੱਗਿਆ ਉਹੀ ਪੁਲਿਸ ਨੇ ਦੱਸਿਆ ਵੀ ਤੁਹਾਡੇ ਬੱਚਾ ਐਵੇਂ ਹੋ ਗਿਆ ਵਾ ਫੇਰ ਹੋ ਗਿਆ ਤੇ ਉਹ ਆਪਣੀ ਕਾਰਵਾਈ ਪੁਲਿਸ ਉੱਤੇ ਕਰਨ ਲਈ ਆ ਕਿੰਨੇ ਚਿਰ ਪਹਿਲਾਂ ਕੁੜੀਆ ਬਾਹਰ ਗਈ ਕੋ 2 ਸਾਲ ਹੋ ਗਏ ਹੈ ਕਿੰਨੇ ਭੈਣ ਭਾਈ ਦੋ ਭੈਣ ਭਾਈ ਆ ਇੱਕ ਕੁੜੀਆ ਸੀ ਤੇ ਇੱਕ ਭਾਕਰ ਜੀ ਹੈ ਹੋਈ ਉਹ ਤੇ 2:30 ਕਾ ਦੀ 2:30 ਕਾ ਡਾਕਟਰੀ ਕਰਦੀ ਕਿਵੇਂ ਦੇਖਦੇ ਜੋ ਕੀ ਮਾਰਦਾ ਜੋ ਜਵਾਨ ਤੋਂ ਨਹੀਂ ਕੁੜੀ ਇਹ ਜਿੰਨੀ ਅੰਦਾਜ਼ੇ ਕਿ ਮੰਨ ਕਰਦੇ ਨੇ ਸਾਫ ਜੀ ਮੰਗ ਕਰਦੇ ਆ ਮੰਗਾ ਮੰਗਾ ਇੱਥੇ ਕਹਿੰਦੀਆਂ ਜੋ ਇੱਥੇ ਹਾਲਾਤ ਆ ਉਹੋ ਹੀ ਬਾਹਰ ਬਣੇ ਪਏ ਆ ਉਥੇ ਵੀ ਗੈਂਗਸਟਰ ਵਾਲੇ ਚੱਲਣ ਡਿਆ ਆ ਉਥੇ ਲੋਕ ਪਾਰਟੀਆਂ ਆਪਸ ਵਿੱਚ ਗੋਲੀ ਚਲਾਉਂਦੇ ਸੀ ਇਹ ਰੋਡ ਦੇ ਉੱਤੇ ਖੜੀ ਸੀ ਗੋਲੀ ਇਹਦੇ ਲੱਗੀ ਤੇ ਉਹਦੀ ਮੌਤ ਹੋ ਗਈ ਐਕ ਸਰਪੰਚ ਜਗਤਾਰ ਸਿੰਘ ਪਿੰਡ ਢੋਂਡਾ ਕਿਹਣਾ ਚੱਲੂ ਜੀ ਢੋਂਡਾ ਹੀ ਖੜਨਾ ਬੰਦੇ ਇਹੋ ਜਿਹੇ ਏ ਜੀ ਬਹੁਤ ਮਤਭਗ ਦੀ ਘਟਨਾ ਵਾ ਹਰੇਕ ਪੰਜਾਬ ਦਾ ਜਿਹੜਾ ਬੱਚਾ ਉਹ ਆਪਣਾ ਭਵਿੱਖ ਬਣਾਉਣ ਵਾਸਤੇ ਬਾਹਰਲੇ ਦੇਸ਼ਾਂ ਦੇ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਪੜਾਈਆਂ ਕਰਨ ਵਾਸਤੇ ਜਾਂਦੇ ਆ ਇਸੇ ਹੀ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਸਾਹਿਬ ਦਾ ਸਰਪੰਚ ਇਹਨਾਂ ਦੀ ਬੱਚੀ ਜਿਹੜੀ ਹੈਗੀ ਉਹ ਵੀ ਪੜਾਈ ਕਰਨ ਵਾਸਤੇ ਗਈ ਸੀ ਪਰ ਉਥੇ ਜੋ ਪੰਜਾਬ ਦੇ ਵਿੱਚ ਹਾਲਾਤ ਆ ਇਸ ਤੋਂ ਵੀ ਵੱਧ ਜਿਹੜੇ ਹਾਲਾਤ ਜਿਹੜੇ ਉਹ ਖਰਾਬ ਹੋਏ ਪਏ ਆ ਦੋ ਗੁੱਟਾਂ ਦੇ ਵਿੱਚ ਜਿਹੜੀ ਉਹ ਅਬਸolutely ਕੋਈ ਲੜਾਈ ਹੋ ਰਹੀ ਸੀ ਇਹ ਬੱਚੀ ਜਿਹੜੀ ਹੈਗੀ ਆ ਆਪਣੀ ਪੜਾਈਦਰਾਂ ਜਾ ਰਹੀ ਸੀ ਜਿਹਦੇ ਉਥੇ ਰੋਡ ਦੇ ਉੱਤੇ ਇਹ ਜਿਹੜੀ ਆ ਉਹ ਉਹਨਾਂ ਦੀ ਗੋਲੀ ਜਿਹੜੀ ਆਣ ਕੇ ਵੱਜ ਗਈ ਪਰ ਇਹ ਗੱਲ ਹੈ ਕਿ ਜੋਏ ਸਰਕਾਰਾਂ ਜਿਹੜੀਆਂ ਵਾ ਇਹ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ ਉਹਨਾਂ ਨੂੰ ਵੀ ਇਹ ਜਿਹੜੀਆਂ ਕਾਰਵਾਈਆਂ ਇਹਨਾਂ ਇਹੋ ਜਿਹੇ ਅੰਸਰਾਂ ਤੇ ਕਰਨੀਆਂ ਚਾਹੀਦੀਆਂ ਹੁਣ ਜੇਕਰ ਪੰਜਾਬ ਦੀ ਗੱਲ ਕਰ ਲਈਏ ਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਲੋਹੜਾ ਡਰ ਜਿਹੜਾ ਵਾ ਉਹਦੀ ਸਥਿਤੀ ਖਤাব ਹੋਈ ਆ ਇਸੇ ਹੀ ਤਰ੍ਹਾਂ ਸਾਡੇ ਤਰਨਤਾਰਨ ਜਿਲ੍ਹੇ ਦੇ ਵਿੱਚ ਵੀ ਬਹੁਤ ਸਾਰੀਆਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਘਟਨਾਏ ਹੋਦੀਆਂ ਗੋਲੀਆਂ ਜਿਹੜੀਆਂ ਵਾਪਰੀਆਂ ਪਾਠ ਕਰਦੀ ਬੀਬੀ ਦੇ ਉੱਤੇ ਵੀ ਜਿਹੜਾ ਉਹ ਵੇਖੋ ਉਹਦੀ ਵੀ ਮੌਤ ਕਰ ਦਿੱਤੀ ਗਈ ਉਹਦੇ ਘਰ ਲੁੱਟ ਖੋ ਕਰਕੇ ਹੋਰ ਵੀ ਜੜੀਆਂ ਵਾਰਦਾਤਾਂ ਹੋਈਆਂ ਜਿਹੜੀ ਇਹ ਬੱਚੀ ਦੀ ਜਿਹੜੀ ਇਹ ਵਾਰਦਾਤ ਹੋਈ ਆ ਇਹ ਤੇ ਸਾਡੇ ਇਹ ਨਗਰ ਨੂੰ ਸਾਡੇ ਇਲਾਕੇ ਨੂੰ ਪੰਜਾਬ ਨੂੰ ਜਿਹੜਾ ਇਹ ਝੰਡੂੜ ਕੇ ਰੱਖ ਦਿੱਤਾ ਅਸੀਂ ਇਹ ਮੰਗ ਕਰਦੇ ਆਂ ਵੀ ਇਹ ਸਰਕਾਰਾਂ ਨੂੰ ਜਿਹੜੇ ਆ ਇਹ ਕੋਈ ਨਾ ਕੋਈ ਠੁਕਵੇਂ ਕਦਮ ਚੁੱਕਨੇ ਚਾਹੀਦੇ ਆ ਜਿਹੜੇ ਇਹ ਇਹੋ ਜਿਹੀਆਂ ਜਿਹੜੀਆਂ ਇਹ ਵਾਰਦਾਤਾਂ ਹੁੰਦੀਆਂ ਇਹ ਨਾ ਹੋਣ ਬੱਚੇ ਤਾਂ ਦੀ ਸੇਫ ਰਹਿ ਸਕਦੇ ਜੇਕਰ ਸਰਕਾਰਾਂ ਕੋਈ ਨਾ ਕੋਈ ਇਹ ਪੇਨ ਲੈਣ ਲੈਂ ਗਿਆ